ਧਰਨਾ ਲਗਾਇਆ ਜੀ, ਇਹ ਸਾਡੀ ਇੱਕ ਮਿੰਟ।
ਜਿਹੜੀ ਬੋਲੀ ਹੋਣ ਲੱਗੀ ਹੈ ਨਾ ਜਿਸ ਜਗ੍ਹਾ ਦੀ, ਇਹ ਇਤਿਹਾਸਕ ਸਥਾਨ ਹੈ ਪੁਰਾਣੀ ਹੰਸਲੀ, ਔਰ ਉਸ ਜਗ੍ਹਾ ਦੀ ਜੋ ਇਹ ਬੋਲੀ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਆਈ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਇਹ ਜਿਹੜਾ ਇਤਿਹਾਸਕ ਸਥਾਨ ਹੈ, ਇਹਦੀ ਬੋਲੀ ਨਾ ਕਰਿਓ। ਔਰ ਬੋਲੀ ਦੇਣ ਵਾਲਿਆਂ ਨੂੰ ਮੈਂ ਇੱਕ ਬੇਨਤੀ ਕੀਤੀ ਹੈ ਵੀ ਭਾਈ, ਇਹ ਗਲਤੀ ਨਾ ਕਰਿਓ, ਤੁਹਾਨੂੰ ਇਸ ਜਗ੍ਹਾ ਦਾ ਕਿਸੇ ਨੇ ਕਬਜ਼ਾ ਨਹੀਂ ਲੈਣ ਦੇਣਾ।
ਅੱਜ ਪੁਰਾਣੀ ਜਿਹੜੀ ਹਥਨੀ ਸੀ, ਉਹ ਜਗ੍ਹਾ ਗੁਰੂ ਘਰ ਦੀ ਸੀਗੀ, ਜਿਹਦੇ ਉੱਤੇ ਆਸ-ਪਾਸ ਦੇ ਲੋਕ ਬੜਾ ਕੂੜਾ ਕਰਕਟ ਹੋਰ ਇੱਦਾਂ ਦੀਆਂ ਚੀਜ਼ਾਂ ਸੁੱਟਦੇ ਸਨ, ਉਹਨੂੰ ਮਿਸਯੂਜ਼ ਕਰਦੇ ਨੇ, ਗੱਡੀਆਂ ਲਾਉਂਦੇ ਨੇ, ਡੰਗਰ ਬੰਨ੍ਹਦੇ ਨੇ। ਉਹ ਜਿਹੜੀ ਜਗ੍ਹਾ ਸ਼੍ਰੋਮਣੀ ਕਮੇਟੀ ਦੀ, ਸਾਡੀ ਗੁਰੂ ਘਰ ਦੀ ਹੈ ਅਤੇ ਉਹਦੀ ਅੱਜ ਬੋਲੀ ਕਰਨ ਵਾਸਤੇ ਅਸੀਂ ਆਏ ਸੀਗੇ। ਗਾਹਕ ਵੀ ਆਏ ਨੇ, ਸਾਰਾ ਕੁਛ ਤਿਆਰ ਸੀ, ਪਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ, ਪ੍ਰਸ਼ਾਸਨ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਸਾਨੂੰ ਟਾਈਮ ਦੇ ਦਿਓ, ਇਹ ਹਸਨੀ ਜਿਹੜੀ ਆ ਅਸੀਂ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਖਾਲੀ ਕਰਾ ਦਿਆਂਗੇ, ਕਲੀਅਰ ਕਰਾ ਦਿਆਂਗੇ, ਇੱਥੇ ਕੋਈ ਡੰਗਰ ਨਹੀਂ ਬੰਨੂ, ਇੱਥੇ ਕੋਈ ਗੱਡੀ ਨਹੀਂ ਖੜ੍ਹੀ ਕਰੂ, ਇੱਥੇ ਕੋਈ ਕੂੜਾ ਕਰਕਟ ਨਹੀਂ ਸੁੱਟੂਗਾ। ਇਸ ਕਰਕੇ ਇਹ ਜਿਹੜੀ ਗੱਲ ਆ ਪ੍ਰਸ਼ਾਸਨ ਨੇ ਕੀਤੀ ਆ, ਕਿਸੇ ਦੀ ਕੋਈ ਜਿੱਤ ਨਹੀਂ, ਕਿਸੇ ਦੀ ਕੋਈ ਹਾਰ ਨਹੀਂ। ਇਹ ਜਾਇਦਾਦ ਗੁਰੂ ਘਰ ਦੀ ਆ, ਗੁਰੂ ਘਰ ਦੀ ਰਹਿਣੀ ਆ। ਉਹਨਾਂ ਨੂੰ ਧਿਆਨ ਵਿੱਚ ਰੱਖਦੇ, ਮੱਦੇਨਜ਼ਰ ਰੱਖਦੇ ਹੋਇਆਂ ਅੱਜ ਦੀ ਜਿਹੜੀ ਇੱਥੇ ਬੋਲੀ ਸੀ ਉਹਨੂੰ ਅਸੀਂ ਇਸ ਕਰਕੇ ਅੱਗੇ ਪਾਇਆ ਵਾ। ਅਤੇ ਅੱਗੇ ਤੋਂ ਫੇਰ ਜਦੋਂ ਪ੍ਰਸ਼ਾਸਨ ਉਹਨਾਂ ਦਾ ਇਹ ਸਿਸਟਮ ਸਾਡਾ ਜਿਹੜਾ ਥਾਂ ਵਾ ਉਹ ਕਲੀਅਰ ਕਰਾ ਦੂ, ਇਹ ਸਾਰਾ ਮੁੜ ਕੇ ਦੁਬਾਰਾ ਹੀ ਇਹਨੂੰ ਇੱਥੇ ਕਬਜ਼ਾ ਕਰ ਲਾਂਗੇ। ਕਬਜ਼ਾ ਵੀ ਉਹਨਾਂ ਸਾਨੂੰ ਕਿਹਾ ਵੀ ਅਸੀਂ ਤੁਹਾਡਾ ਕਬਜ਼ਾ ਕਰਵਾ ਦਿਆਂਗੇ। ਬਿਲਕੁਲ ਕਬਜ਼ਾ ਅੱਗੇ ਵੀ ਸਾਡਾ ਹੀ ਹੈ, ਬਿਲਕੁਲ ਜਗ੍ਹਾ ਸਾਡੇ ਨਾਂ 'ਤੇ ਆ, ਸਾਰਾ ਕੁਛ ਸਾਡੇ ਨਾਂ 'ਤੇ ਆ, ਗੁਰੂ ਘਰ ਦੀ ਜਗ੍ਹਾ ਵਾ। ਇਸ ਕਰਕੇ ਅੱਜ ਸਿਰਫ ਇੰਨੀ ਗੱਲ ਹੋਈ ਆ। ਅਸੀਂ ਵੀ ਸਮਝਦੇ ਹਾਂ ਵੀ ਜੇ ਲੋਕ ਗਰੀਬ ਲੋਕ ਜੇ ਇੱਥੇ ਵਸਦੇ ਨੇ ਤੇ ਉਹਨਾਂ ਨਾਲ ਗੱਲ, ਇੰਨੇ ਲੰਮੇ ਸਮੇਂ ਤੋਂ ਇਕੱਠੇ ਗੁਰੂ ਘਰ ਦੀ ਨਗਰੀ ਦੇ ਵਿੱਚ ਬੈਠੇ ਨੇ ਤੇ ਅਸੀਂ ਕੋਈ ਤਲਖ ਕਲਾਮੀ ਕਰਕੇ, ਕਿਸੇ ਨੂੰ ਕੋਈ ਗਲਤ ਗੱਲ ਕਰਕੇ ਇਸ ਥਾਂ ਤੇ ਕਬਜ਼ਾ ਨਾ ਕੀਤਾ। ਜਦੋਂ ਉਹ ਛੱਡਣ ਨੂੰ ਤਿਆਰ ਨੇ ਤੇ ਫਿਰ ਸਾਨੂੰ ਇਹ ਦੇਣ 'ਚ ਕੀ ਹਰਜ ਹੈ? ਬਿਲਕੁਲ, ਅਸੀਂ ਸਾਰਿਆਂ ਨੂੰ, ਇੱਥੇ ਦੇ ਇਲਾਕਾ ਨਿਵਾਸੀਆਂ ਨੂੰ ਔਰ ਹੋਰ ਵੀ ਜਗ੍ਹਾ ਤੋਂ ਜਿਹੜੇ ਚਾਹੁੰਦੇ ਨੇ ਇੱਥੇ ਆ ਕੇ ਕੋਈ ਆਪਣਾ ਕਾਰੋਬਾਰ ਕਰਨਾ, ਅਪੀਲ ਕਰਦੇ ਹਾਂ ਕਿ ਇਹ ਜਗ੍ਹਾ ਗੁਰੂ ਘਰ ਦੀ ਹੈ। ਉਹ ਜਦੋਂ ਅਸੀਂ ਦੂਸਰੇ ਦਿਨ ਬੋਲੀ ਰੱਖਾਂਗੇ, ਉਹ ਸਾਰੇ ਬੇਨਤੀ ਕਰਾਂਗੇ, ਅਸੀਂ ਇਸ਼ਤਿਹਾਰ ਵੀ ਦਿਆਂਗੇ, ਉਹਦਾ ਸੱਦਾ ਵੀ ਦੇਵਾਂਗੇ ਸਾਰਿਆਂ ਨੂੰ। ਉਹ ਆਣ ਕੇ ਇਹਦੀ ਬੋਲੀ ਦੇ ਕੇ ਖਰੀਦ ਸਕਦੇ ਨੇ, ਉਹਨਾਂ ਨੂੰ ਦੇ ਦਿੱਤੀ ਜਾਊਗੀ। ਇਹ ਜਗ੍ਹਾ ਤੇ ਕਿਸੇ ਦਾ ਕੋਈ ਕਬਜ਼ਾ ਨਹੀਂਗਾ, ਬਿਲਕੁਲ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਕਹਾਂਗੇ। ਮੈਂ ਕਿਹਾ ਇਹ ਗੱਲ ਗਲਤ ਹੋ ਗਈ ਯਾਰ, ਸਿਰਫ ਇੱਕ ਧੱਕਾ ਕਰਨ ਲੱਗੇ ਹੋ ਤੁਸੀਂ ਲੋਕਾਂ ਨਾਲ। ਉੱਤੋਂ ਬੋਲੀ ਕਰਾਤੀ, ਜੇ ਬੋਲੀ ਕੈਂਸਲ ਹੋ ਗਈ ਤੇ ਕਾਰਾਂ ਵੀ ਨਹੀਂ ਲੱਗਣਗੀਆਂ ਜੀ, ਵੀ ਕੱਖ ਨਹੀਂ ਹੋਊਗਾ। ਆਪਾਂ ਕਿਹਾ ਇੱਥੇ ਆਰਾਮ ਨਾਲ, ਇੱਕ ਕਿਰਪਾ ਹੈ, ਪੰਜਾਬ ਸਰਕਾਰ ਨਾਲੋਂ ਵੱਧ ਬਜਟ ਹੈ ਐਸਜੀਪੀਸੀ ਦਾ। ਇਹ ਆਪਣੇ ਆਪ 'ਚ ਇੱਕ ਸਰਕਾਰ ਹੈ। ਤੇ ਮੈਂ ਇਹਨਾਂ ਦੇ ਅੱਗੇ ਬੇਨਤੀ ਕਰਨ ਗਿਆ, ਮੈਂ ਕਿਹਾ ਜੀ ਤੁਸੀਂ ਇੱਥੇ ਵਧੀਆ ਪਾਰਕ ਬਣਾਓ, ਵਧੀਆ ਟਾਈਲਾਂ ਲਾਓ, ਵਧੀਆ ਲਾਈਟਾਂ ਲਾਓ ਤੇ ਵਧੀਆ ਐਲਸੀਡੀਆਂ ਵੀ ਲਾਓ, ਜਿਹਦੇ ਨਾਲ ਲੋਕ ਰਾਤ ਸੈਰ ਕਰਨ ਤੇ ਜਿਹੜੇ ਲੋਕਾਂ ਦਾ ਵਾਤਾਵਰਨ ਸਹੀ ਹੋ ਜੇ, ਵ੍ਰਿਕਸ਼ ਲਾਓ, ਜਿਹਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਹੰਸਲੀ ਵਧੀਆ ਤਰੀਕੇ ਨਾਲ ਬਣਾਈ ਜਾਵੇ। ਇਹ ਕੰਮ ਛੱਡ ਦਿਓ, ਸਾਡੀ ਬੋਲੀ ਰੋਕੀ ਤੇ ਆਪਾਂ ਕਾਰਾਂ ਨਹੀਂ ਲੱਗਣ ਦੇਣੀਆਂ, ਆਪਾਂ ਗਲੀਆਂ ਬੰਦ ਕਰਾ ਦਾਂਗੇ। ਇਹ ਕੰਮ ਆਪਾਂ ਹੋਣ ਨਹੀਂ ਦੇਣਾ, ਨਾ ਧੱਕਾ ਆਪਾਂ ਕਦੀ ਸਹਿਆ ਤੇ ਨਾ ਆਪਾਂ ਸਹਿਣ ਦੇਣਾ, ਕਿਉਂਕਿ ਇਹ ਸਾਰਾ ਇਲਾਕਾ ਹੈ, ਸਾਰੀ ਵਾਰਡ ਇਕੱਠੀ ਹੋਈ ਪਈ ਹੈ। ਹੁਣ ਇਹਦੇ ਨਾਲ ਅਗਲੀਆਂ ਵਾਰਡਾਂ ਵੀ ਨਾਲ ਜਿਨ੍ਹਾਂ ਜਿਨ੍ਹਾਂ ਨੂੰ ਤੁਹਾਡੇ ਰਾਹੀਂ, ਪ੍ਰੈਸ ਦੇ ਰਾਹੀਂ ਪਤਾ ਲੱਗ ਰਿਹਾ ਲੋਕਾਂ ਨੂੰ, ਜਿਹੜੇ ਤੇ ਰੱਬ ਨੂੰ ਮੰਨਣ ਵਾਲੇ ਆ, ਇਨਸਾਨੀਅਤ ਹੈਗੀ ਹੈ, ਉਹ ਆਪਣੇ ਆਪ ਹੀ ਲੋਕ ਇੱਥੇ ਆ ਰਹੇ ਆ। ਇਸ ਕਰਕੇ ਸਾਡੀ ਇੱਕੋ ਬੇਨਤੀ ਕਰਦਾ ਐਸਜੀਪੀਸੀ ਨੂੰ, ਤੁਸੀਂ ਬੋਲੀ ਕੈਂਸਲ ਕਰਾਈ ਜਾਵੇ ਤੇ ਇੱਥੇ ਵਧੀਆ ਤਰੀਕੇ ਨਾਲ ਪਾਰਕ ਬਣਾਓ, ਕਿਉਂਕਿ ਜਗ੍ਹਾ ਬਹੁਤ ਹੈ, ਟਾਈਲਾਂ ਲਾਓ, ਕਿਉਂਕਿ ਘੱਟ ਕੋਈ ਕਿੰਨੇ ਦੀ ਜਗ੍ਹਾ ਹੋਗੀ, 4 ਕਰੋੜ ਦੀ, 5 ਕਰੋੜ ਦੀ, 6 ਕਰੋੜ ਦੀ, ਐਸਜੀਪੀਸੀ ਨੂੰ ਕੀ ਫਰਕ ਹੈ? ਪਰ ਲੋਕਾਂ ਵਾਸਤੇ ਰਹੋ ਨਾ ਯਾਰ, ਜਿਹੜੇ ਲੋਕਾਂ ਨੇ ਗੁਰੂ ਘਰ ਆਉਣਾ ਹੈ, ਇਹ ਗੁਰਦੁਆਰਾ ਸਾਡਾ ਹੈ, ਸਾਡਾ ਅਮਰਕੋਟ ਦਾ ਗੁਰਦੁਆਰਾ ਹੈ, ਇਹ ਵੀ ਐਸਜੀਪੀਸੀ ਦੇ ਅੰਡਰ ਹੈ। ਪਰ ਮੈਂ ਚਾਹੁੰਦਾ ਇਹ ਵੀ ਹਾਲ ਵੱਡਾ ਬਣਾਇਆ ਜਾਵੇ, ਲੋਕਾਂ ਦਾ ਸੁੱਖ ਦੁੱਖ ਇੱਥੇ ਕੀਤਾ ਜਾਵੇ, ਇਹਨੂੰ ਵਧੀਆ ਤਰੀਕੇ ਨਾਲ ਲੰਗਰ ਘਰ ਬਣਾਇਆ ਜਾਵੇ, ਜੋ ਲੋਕ ਆਉਣ, ਕਿਉਂਕਿ ਸਾਡੀ ਗੁਰੂ ਦੀ ਨਗਰੀ ਹੈ। ਨਗਰੀ ਹੁੰਦਿਆਂ ਐਸਜੀਪੀਸੀ ਕਬਜ਼ੇ ਕਰਨ ਤੁਰ ਪਏ ਯਾਰ, ਇਹ ਬਹੁਤ ਗਲਤ ਗੱਲ ਹੈ।
ਅੱਜ ਜਿਹੜੇ ਇਸ ਥਾਂ ਤੇ ਜਿੱਥੇ ਅਸੀਂ ਹੈਗੇ ਆ, ਅਮਰਕੋਟ ਦਾ ਏਰੀਆ, ਹੰਸਲੀ ਵਾਲੇ ਜਗ੍ਹਾ ਤੇ ਕੁਝ ਲੋਕਾਂ ਦੀ ਆਪਣੀ ਉਸ ਬਾਰੇ ਆਬਜੈਕਸ਼ਨ ਸੀਗੇ। ਉਹ ਜਿਹੜੇ ਦੋਨੋਂ ਪਾਸਿਆਂ ਨਾਲ ਗੱਲ ਕਰਕੇ ਉਹਨਾਂ ਦੀ ਚੀਜ਼ ਨੂੰ ਅਸੀਂ ਸੁਣ ਲਿਆ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਟਾਈਮ ਦਿੱਤਾ ਗਿਆ, ਦੋਨੋਂ ਆਪਣੇ ਕਾਗਜ਼ ਪੱਤਰ ਤੇ ਜੋ ਮੰਗ ਹੈ, ਜੋ ਵੀ ਉਹਨਾਂ ਦੀ ਪ੍ਰੋਬਲਮ ਹੈ, ਉਹ ਸਾਡੇ ਨਾਲ ਆ ਕੇ ਦੱਸਣਗੇ। ਜੋ ਉਹਦਾ ਜਾਇਜ਼ ਹੈਗਾ, ਉਸ ਹਿਸਾਬ ਨਾਲ ਟਾਈਮ ਦੇ ਕੇ ਅਸੀਂ ਉਹਦਾ ਮਸਲੇ ਦਾ ਹੱਲ ਕਰਵਾ ਦਾਂਗੇ।
ਸਰ, ਹੁਣ ਬੋਲੀ ਹੋ ਰਹੀ ਹੈ?
ਨਹੀਂ, ਉਸ ਚੀਜ਼ ਨੂੰ ਅਸੀਂ ਟਾਈਮ ਦੇ ਅੱਗੇ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਟਾਈਮ ਦਿੱਤਾ, ਉੱਤੇ ਆ ਕੇ ਫਿਰ ਉਹ ਸਾਰਾ ਆਪਣਾ ਦੱਸਣਗੇ, ਫਿਰ ਉਸ ਤੋਂ ਬਾਅਦ ਹੋਏਗਾ।
ਸਰ, ਇੱਕ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਇੱਥੋਂ ਕੰਪਲੇਂਟ ਕੀਤੀ ਜਾਂਦੀ ਹੈ ਕਿ ਲੋਕ ਇੱਥੇ ਨਸ਼ਾ ਕਰਦੇ ਆ। ਫਿਰ ਉਹ ਐਸਜੀਪੀਸੀ ਨੂੰ ਕੰਪਲੇਂਟ ਕਿਉਂ ਕੀਤੀ ਜਾਂਦੀ ਹੈ, ਪੁਲਿਸ ਨੂੰ ਕਿਉਂ ਨਹੀਂ ਕੀਤੀ ਜਾਂਦੀ?
ਨਹੀਂ, ਜਿਹੜਾ ਪੁਲਿਸ ਦਾ ਕੰਮ ਆ ਸਾਡਾ, ਉਹ ਕੱਲਾ ਇਸ ਏਰੀਆ 'ਚ ਨਹੀਂ, ਨਸ਼ੇ ਨੂੰ ਲੈ ਕੇ ਜਿਵੇਂ ਤੁਸੀਂ ਦੇਖਿਆ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਬਹੁਤ ਸਖਤ ਹਦਾਇਤਾਂ ਤੇ ਸਾਡਾ ਇੱਕ ਉਹ ਕੈਂਪੇਨ ਚੱਲ ਰਹੀ ਪ੍ਰੋਪਰ ਨਸ਼ਿਆਂ ਦੇ ਵਿਰੁੱਧ। ਉਹ ਚੀਜ਼ ਦੇ ਅਸੀਂ ਬਹੁਤ ਜ਼ਿਆਦਾ, ਕੱਲਾ ਇਹ ਏਰੀਆ ਛੱਡੋ, ਹਰ ਏਰੀਆ ਦੇ ਵਿੱਚ ਹੀ ਅਸੀਂ ਉਹਦੇ ਪੂਰੀ ਪੁਲਿਸ ਦੀ ਨਜ਼ਰ ਹੈਗੀ ਆ, ਪੈਣੀ ਨਜ਼ਰ, ਤਿੱਖੀ ਨਜ਼ਰ, ਹਰ ਜਗ੍ਹਾ ਤੇ ਵੇਚਣ ਵਾਲਾ, ਪੀਣ ਵਾਲਾ, ਜਿਹੜੇ ਖਿਲਾਫ ਜੋ ਕਾਰਵਾਈ ਸਾਡੀ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਕਰ ਰਹੇ ਹਾਂ।
ਸਰ, ਹੁਣ ਧਰਨਾ ਚੁੱਕਿਆ ਜਾਏਗਾ ਜੀ ਜਿਹੜੇ
ਹਾਂਜੀ, ਇਹ ਤੇ ਸਿਰਫ ਆਪਣੇ ਲੋਕਲ ਲੋਕਾਂ ਦਾ ਇੱਕ ਉਹਨਾਂ ਦਾ ਆਪਣਾ ਆਬਜੈਕਸ਼ਨ ਦੱਸ ਰਹੇ ਸੀ, ਕੋਈ ਧਰਨਾ ਜਾਂ ਉਹੋ ਜਿਹੀ ਵਾਲੀ ਕੋਈ ਗੱਲ ਨਹੀਂ। Thank you.